ਹੈਲੋ ਮੇਰੀ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ ਜਾਣੇ? ਤੇ ਮੈਂ ਪਾ ਰਹੀ ਸੀ ਗਲਗਲਾਂ ਦਾ ਅਚਾਰ ਤੇ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ ਵੀਡੀਓ। ਤੇ ਆਪਾਂ ਨੇ ਗਲਗਲਾਂ ਦਾ ਅਚਾਰ ਸਾਰਿਆਂ ਨੇ ਖਾਧਾ ਹੋਊਗਾ, ਨਿੰਬੂਆਂ ਦੀ ਤਰ੍ਹਾਂ ਹੀ ਹੁੰਦਾ, ਉਹ ਥੋੜ੍ਹੇ ਜਿਹੇ ਜ਼ਿਆਦਾ ਜੂਸੀ ਹੁੰਦੀਆਂ ਨੇਗੀਆਂ ਗਲਗਲ। ਤੇ ਚਲੋ ਸ਼ੁਰੂ ਕਰਦੇ ਹਾਂ ਗਲਗਲ ਦਾ ਅਚਾਰ। ਇੱਥੇ ਮੈਨੇ ਗਲਗਲਾਂ ਕੱਟ ਲਈਆਂ ਸੀਗੀਆਂ ਤੇ ਉਹਦੇ ਵਿੱਚ ਆਪਾਂ ਤੇਲ ਪਾਤਾ। ਪਹਿਲਾਂ ਆਪਾਂ ਤੇਲ ਨਾ ਉਹ ਗਰਮ ਕਰ ਲਿਆ ਸੀ, ਫਿਰ ਠੰਡਾ ਕੀਤਾ ਤੇਲ ਨੂੰ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਤੇਲ ਬਚ ਗਿਆ ਸੀਗਾ। ਜਿਵੇਂ 1 ਕਿੱਲੋ ਕੁ ਦੇ ਵਿੱਚ ਨਾ ਇੱਕ ਕੜਛੀ, ਮਤਲਬ ਕੌਲੀ ਲੈ ਲਓ ਕੜਛੀ ਦੀ ਤਰ੍ਹਾਂ, ਚਾਹੇ ਕੜਛੀ ਨਾਲ ਪਾ ਲਓ ਚਾਹੇ ਕੌਲੀ ਨਾਲ, ਆਪਣਾ ਹਿਸਾਬ ਇੰਨਾ ਕੁ ਰੱਖੋ ਬਸ ਕੌਲੀ ਕੁ ਦੀ ਤਰ੍ਹਾਂ 1 ਕਿੱਲੋ ਕੁ ਦੇ ਵਿੱਚ ਇੱਕ ਕੌਲੀ ਲਾ ਲਓ ਤੁਸੀਂ, ਉਨਾ ਕੁ ਪੈਂਦਾ ਤੇਲ, ਉਨਾ ਕੁ ਹੀ ਪਾਉਣਾ ਆਪਾਂ, ਜ਼ਿਆਦਾ ਦੀ ਜ਼ਰੂਰਤ ਨਹੀਂ ਹੁੰਦੀ ਫਾਲਤੂ ਤੇਲ ਦੀ। ਤੇ ਆਪਣੇ ਹੈਗੀਆਂ ਨੇ ਕਾਫੀ ਜ਼ਿਆਦਾ ਸੀ ਥੋੜ੍ਹਾ ਜਿਹਾ ਆਪਣੇ ਕੋਲ ਅਚਾਰ ਕਿੱਲੋ ਤੋਂ ਤਾਂ, ਅਤੇ ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਤੇਲ ਪਾਇਆ ਗਾ। ਤੇਲ ਬਚ ਗਿਆ ਸੀ, ਸਾਈਡ 'ਤੇ ਰੱਖਤਾ ਸੀ, ਆਪਾਂ ਬਾਅਦ ਵਿੱਚ ਪਾ ਸਕਦੇ ਹਾਂ। ਅਤੇ ਲੂਣ ਪਾਤਾ ਸੀਗਾ 1 ਕਿੱਲੋ ਦੇ ਵਿੱਚ 3 ਚਮਚੇ ਸਿੰਪਲ ਲੂਣ ਦੇ ਅਤੇ 1 ਚਮਚਾ ਨਮਕ ਦੂਸਰਾ ਹੁੰਦਾ ਜਿਹੜਾ ਕਾਲਾ ਲੂਣ ਹੁੰਦਾ, ਉਹ ਪਾਇਆ ਮੈਂ। ਅਤੇ ਉਹੀ ਮਤਲਬ ਕੁਆਂਟਿਟੀ ਆਪਾਂ ਵਧਾ ਵੀ ਸਕਦੇ ਹਾਂ ਨਾ, ਮੈਂ ਵੱਧ ਕੁਆਂਟਿਟੀ ਸੀਗੀ ਮੇਰੇ ਕੋਲ ਅਚਾਰ ਦੀ ਤਾਂ। ਅਤੇ ਇੱਥੇ ਮੈਂ ਕਾਲੀ ਮਿਰਚ ਪਾਈ ਹੈਗੀ, ਕਾਲੀ ਮਿਰਚ ਪੀਸੀ ਹੋਈ ਸੀਗੀ ਲਿਆਂਦੀ, ਤਾਂ ਵੈਸੇ ਤਾਂ ਮੈਂ ਘਰ ਹੀ ਕੁੱਟ ਕੇ ਰੱਖਦੀ ਹੁੰਦੀ ਹਾਂ, ਉਹ ਵਧੀਆ ਹੁੰਦੀ ਆ। ਇਹ ਲੈ ਆਏ ਸੀਗੇ ਪੀਸੀ ਹੋਈ ਕੁੱਟ ਲੈ ਕੇ ਆਏ ਸੀ, ਤਾਂ ਮੈਂ ਉਹ ਪਾਈ ਆ ਅਤੇ ਇੱਕ ਚਮਚਾ ਫੁੱਲ। ਅਤੇ ਇਹ ਜਿਹੜੀ ਮੈਨੇ ਪਾਈ ਹੈਗੀ ਮਿਰਚ, ਜਿਹੜੀ ਸੁੱਕੀ ਮਿਰਚ ਲਾਲ, ਇਹਦੇ ਨਾਲ ਨਾ ਕਲਰ ਬਹੁਤ ਸੋਹਣਾ ਆਉਂਦਾ ਅਚਾਰ ਦਾ। ਕਿਸੇ ਵੀ ਅਚਾਰ 'ਚ ਪਾਵਾਂਗੇ ਜੇ ਆਪਾਂ, ਇਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ। ਜਿਵੇਂ ਅੰਬ ਦਾ ਅਚਾਰ ਹੋ ਗਿਆ ਹੈ ਨਾ, ਬਹੁਤ ਵਧੀਆ ਰੰਗ ਆਉਂਦਾ ਅਚਾਰ ਦਾ, ਬਹੁਤ ਸੋਹਣਾ ਲੱਗਦਾ ਦੇਖਣ ਨੂੰ। ਤਾਂ ਮੈਂ ਸੁੱਕੀਆਂ ਪੀਸੀਆਂ ਹੋਈਆਂ ਮਿਰਚਾਂ ਪਾਈਆਂ ਸੀ। ਅਤੇ ਇੱਥੇ ਮੈਂ ਧਨੀਆ ਪਾ ਰਹੀ ਹੈਗੀ, ਧਨੀਏ ਦੇ ਵੀ ਮਤਲਬ ਪੀਸਿਆ ਹੋਇਆ ਸੀਗਾ ਅਤੇ ਉਸ ਕੁਆਂਟਿਟੀ ਦੇ ਹਿਸਾਬ ਨਾਲ ਆਪਾਂ ਧਨੀਆ ਪਾਵਾਂਗੇ। ਵੈਸੇ ਤਾਂ ਅੱਧਾ ਜਾਂ ਇੱਕ ਚਮਚ ਨਾਲ ਸਰ ਜਾਂਦਾ, ਅਤੇ ਮੇਰੇ ਕੋਲ ਅਚਾਰ ਜ਼ਿਆਦਾ ਹੋਣ ਕਰਕੇ ਫਿਰ ਜ਼ਿਆਦਾ ਪਾਇਆ ਥੋੜ੍ਹਾ ਜਿਹਾ ਮੈਂ ਉਸ ਹਿਸਾਬ ਨਾਲ। ਅਤੇ ਆਸਾਨ ਆ, ਬਿਲਕੁਲ ਆਸਾਨ ਹੀ ਆ ਅਚਾਰ ਪਾਉਣਾ, ਕੋਈ ਔਖਾ ਨਹੀਂ ਹੈਗਾ। ਅਤੇ ਭਾਂਡਾ ਨਾ ਬਿਲਕੁਲ ਸੁੱਕਾ ਹੋਣਾ ਚਾਹੀਦਾ ਆਪਣੇ ਕੋਲ, ਜਿਹਦੇ ਵਿੱਚ ਆਪਾਂ ਅਚਾਰ ਪਾਉਣਾ, ਉਹ ਬਿਲਕੁਲ ਭਾਂਡਾ ਸੁੱਕਾ ਹੋਵੇ। ਅਤੇ ਆਪਾਂ ਸੁੱਕੇ ਹੱਥਾਂ ਨਾਲ ਪਹਿਲਾਂ ਆਪਾਂ ਧੁੱਪ ਵਗੈਰਾ ਲਗਾ ਕੇ ਹੈ ਨਾ, ਫਿਰ ਆਪਾਂ ਅਚਾਰ ਕੱਟਣਾ ਗਾ, ਬੀ ਵਗੈਰਾ ਇੱਕ ਅਲੱਗ ਕਰ ਦੇਣੇ ਨੇ ਉਹਦੇ। ਅਤੇ ਇੱਥੇ ਮੈਨੇ ਮਿਰਚਾਂ ਪਾਈਆਂ, ਲਾਲ ਮਿਰਚਾਂ।
ਲਾਲ ਮਿਰਚਾਂ ਆਪਾਂ ਘੱਟ ਵੱਧ ਵੀ ਆਪਾਂ ਉਹਦੇ ਹਿਸਾਬ ਨਾਲ ਕਰ ਸਕਦੇ ਆਂਗੇ। ਨਮਕ ਥੋੜ੍ਹਾ ਜਿਹਾ ਜ਼ਿਆਦਾ ਮੈਨੇ ਤਾਂ ਪਾਇਆ ਸੀ ਕਿਉਂਕਿ ਅਚਾਰ ਦੀ ਜਿਹੜੀ ਉਹ ਹੁੰਦੀ ਆ, ਮਤਲਬ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਤੱਕ ਚੱਲ ਜਾਂਦਾ ਅਚਾਰ ਜਿਹੜਾ ਨੂਣ ਨਾਲ। ਜ਼ਿਆਦਾ ਥੋੜ੍ਹਾ ਜਿਹਾ ਨੂਣ ਪਾਉਣਾ ਪੈਂਦਾ ਇਹਦੇ ਵਿੱਚ। ਕੁਛ ਖੱਟਾ ਜ਼ਿਆਦਾ ਹੁੰਦਾ ਇਹ, ਫਿਰ ਨੂਣ ਜੇ ਵੱਧ ਪਾਵਾਂਗੇ ਥੋੜ੍ਹਾ ਜਿਹਾ, ਮਤਲਬ ਉੱਲੀ ਵਗੈਰਾ ਲੱਗਣ ਦਾ ਡਰ ਹੁੰਦਾ। ਇੱਕ ਤੇਲ ਆਪਾਂ ਤਲ ਕੇ ਰੱਖ ਲੈਣਾ ਜਾਂ ਗਰਮ ਕਰਕੇ, ਫਿਰ ਉਹਨੂੰ ਠੰਡਾ ਕਰਕੇ ਪਾਉਣਾ ਗਾ। ਅਤੇ ਉਸ ਤੋਂ ਬਾਅਦ ਬਸ ਅਚਾਰ ਬਸ ਉਹਨੂੰ ਮਿਕਸ ਕਰਨਾ ਗਾ ਚੰਗੀ ਤਰ੍ਹਾਂ, ਤਾਂ ਜੋ ਇੱਕ ਪਾਸੇ ਮਸਾਲਾ ਨਾ ਲੱਗਿਆ ਰਹਿ ਜਾਵੇ। ਭਾਂਡਾ ਖੁੱਲ੍ਹਾ ਹੋਊਗਾ ਆਪਣੇ ਕੋਲ ਤਾਂ ਜ਼ਿਆਦਾ ਵਧੀਆ ਹੋਊਗਾ, ਕਿਉਂਕਿ ਫਿਰ ਚੰਗੀ ਤਰ੍ਹਾਂ ਰਲ ਜੂਗਾ, ਤੇਲ ਮਿਕਸ ਹੋ ਜੂਗਾ ਵਿੱਚ ਵਿੱਚ, ਜਿਹੜੇ ਵੀ ਸਾਰੇ ਮਸਾਲੇ ਨੇ ਉਹ ਮਿਕਸ ਹੋ ਜਾਣਗੇ। ਜੂਸੀ ਬਹੁਤ ਹੁੰਦਾ ਇਹ ਗਲਗਲ, ਨਿੰਬੂ ਤੋਂ ਬਹੁਤ ਜ਼ਿਆਦਾ ਹੁੰਦਾ ਇਹ। ਮਾੜਾ ਜਿਹਾ ਵੀ ਆਪਾਂ ਦੱਬਾਂਗੇ, ਇੰਨਾ ਰਸ ਨਿਕਲਦਾ ਇਹਦੇ ਵਿੱਚੋਂ। ਅਤੇ ਵਿੱਚ ਹੁਣ ਦੇਖੋ ਬੀ ਨਾ ਬਿਲਕੁਲ ਨਹੀਂ ਦਿਖ ਰਹੇ ਹੈਗੇ। ਮੈਂ ਵੀ ਬਿਲਕੁਲ ਹੀ ਸਾਰੇ ਹੀ ਲਗਭਗ ਕੱਢਤੇ ਸੀਗੇ ਮੈਂਨੇ ਸਾਰੇ। ਅਤੇ ਕਈ ਦਿਨਾਂ ਤੋਂ ਲਿਆਂਦੀਆਂ ਪਈਆਂ ਸੀਗੀਆਂ, ਘੋਲ ਹੋਈ ਜਾਂਦੀ ਸੀ। ਮੈਂ ਕਿਹਾ ਚੱਲ ਨਾਲ ਨਾਲ ਵੀਡੀਓ ਵੀ ਬਣਾ ਬਣਾ ਲੈਂਦੇ ਹੈਗੇ ਅਤੇ ਮੇਰੇ ਭੈਣਾਂ ਨੂੰ ਵੀ ਚੱਲ ਸ਼ੇਅਰ ਕਰ ਦਿੰਦੇ ਹੈਗੇ। ਕਾਫੀ ਦਿਨਾਂ ਤੋਂ ਮੈਂ ਵੀਡੀਓ ਵਗੈਰਾ ਵੀ ਨਹੀਂ ਪਾਈਆਂ ਸੀਗੀਆਂ ਅਤੇ ਹਜੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀਆਂ। ਬੇਟੀ ਹੋਈ ਸੀਗੀ, 4 ਮਹੀਨੇ ਦੀ ਆ ਹਜੇ, ਅਤੇ ਹਜੇ ਫੇਸ ਰਿਵੀਲ ਨਹੀਂ ਕੀਤਾ ਹੈਗਾ। ਆਪਾਂ ਸ਼ੇਅਰ ਕਰਿਆ ਕਰਾਂਗੇ ਵੀਡੀਓਸ ਉਹਦੀਆਂ ਵੀ। ਉਹਦੇ ਕਰਕੇ ਤੁਹਾਨੂੰ ਪਤਾ ਹੀ ਹੈ ਮੇਰੇ ਭੈਣਾਂ ਨੂੰ ਕਿੰਨਾ ਬੱਚੇ ਨਾਲ ਫਿਰ ਸਾਰੇ ਟਾਈਮ ਉਸ 'ਚ ਚਲਾ ਜਾਂਦਾ ਸਾਰਾ, ਕੋਈ ਟਾਈਮ ਹੀ ਨਹੀਂ ਬਚਦਾ ਹੈਗਾ। ਫਿਰ ਬਸ ਉਹਦੀ ਦੇਖਭਾਲ 'ਚ ਬਸ ਸਾਰਾ ਟਾਈਮ ਐਂ ਲੰਘ ਜਾਂਦਾ। ਇਸ ਕਰਕੇ ਥੋੜ੍ਹਾ ਜਿਹਾ ਗੈਪ ਪੈ ਗਿਆ ਸੀ ਮੇਰਾ, ਵੀਡੀਓਸ ਨਹੀਂ ਆ ਰਹੀਆਂ ਸੀਗੀਆਂ ਮੇਰੀਆਂ। ਅਤੇ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਅਤੇ ਨਾ ਮੈਂ ਲਾਈਵ ਵਗੈਰਾ ਚਲਾ ਸਕਦੀ ਸੀ, ਤਾਂ ਕਰਕੇ ਥੋੜ੍ਹਾ ਜਿਹਾ ਹੋ ਗਿਆ ਸੀਗਾ ਟਾਈਮਿੰਗ। ਹੁਣ ਮੈਂ ਮਤਲਬ ਕੱਢ ਰਹੀ ਹਾਂ ਟਾਈਮ ਥੋੜ੍ਹਾ ਥੋੜ੍ਹਾ ਵੀ, ਤਾਂ ਜੋ ਇੱਧਰ ਵੀ ਆਪਾਂ ਕੰਟੀਨਿਊ ਕਰ ਲਈਏ, ਕਿਉਂਕਿ ਇਹ ਤਾਂ ਹੁਣ ਲਾਈਫ ਆ ਨਾ, ਚੱਲਦੀ ਰਹੂਗੀ ਇਹ ਤਾਂ ਆਪਣੀ, ਐਵੇਂ ਕੰਮ ਨਹੀਂ ਕਦੇ ਮੁੱਕਦੇ ਹੁੰਦੇ ਹੈ ਨਾ। ਅਤੇ ਇੱਥੇ ਆਪਾਂ ਰਲਾ ਲਿਆ ਸੀ ਚੰਗੀ ਤਰ੍ਹਾਂ। ਫਿਰ ਆਪਾਂ ਵੈਸੇ ਤਾਂ ਕੰਚ ਦੇ ਬਰਤਨ ਠੀਕ ਰਹਿੰਦੇ ਹੁੰਦੇ ਨੇ ਅਚਾਰ ਵਾਸਤੇ, ਬਟ ਇਸ ਟਾਈਮ ਮੇਰੇ ਕੋਲ ਜੋ ਸੀਗੇ ਮੈਂ ਉਹਦੇ ਵਿੱਚ ਹੀ ਅਚਾਰ ਪਾ ਲਿਆ, ਤਾਂ ਹੀ ਧੁੱਪ ਧੱਪ ਚੰਗੀ ਤਰ੍ਹਾਂ ਲੱਗ ਜਾਵੇ। ਤਾਂ ਮੇਰੇ ਕੋਲ ਇਹ ਡੱਬੇ ਸੀਗੇ, ਤਾਂ ਮੈਂ ਇਹਨਾਂ ਵਿੱਚ ਹੀ ਅਚਾਰ ਪਾ ਲਿਆ ਸੀਗਾ। ਬਸ ਇੱਥੇ ਐਨ ਚੰਗੀ ਤਰ੍ਹਾਂ ਮੇਰਾ ਮਿਕਸ ਹੋ ਗਿਆ ਸੀਗਾ ਅਤੇ ਇਹਨਾਂ ਵਿੱਚ ਪਾ ਲਿਆ ਸੀ ਮੈਨੇ ਅਚਾਰ। ਜਿਹੜਾ ਬਾਕੀ ਬਚਿਆ ਤੇਲ ਸੀ ਨਾ, ਮੈਂ ਡੱਬਿਆਂ ਦੇ ਵਿੱਚ ਹੀ ਜਿਹਨਾਂ ਜਿਹਨਾਂ 'ਚ ਪਾਏ ਸੀ ਉਹਨਾਂ 'ਚ ਥੋੜ੍ਹਾ ਥੋੜ੍ਹਾ ਪਾਤਾ ਸੀਗਾ ਤੇਲ ਉੱਪਰ ਦੀ।
ਅਤੇ ਧੁੱਪ ਵੀ ਆਪਾਂ ਰੋਜ਼ ਲਗਾਉਣੀ ਹੈ ਇਹਨਾਂ ਨੂੰ, ਮਤਲਬ 10-15 ਦਿਨ ਐਨ ਲਗਾਤਾਰ ਧੁੱਪ, ਉੱਪਰੋਂ ਸੂਤੀ ਕੱਪੜੇ ਨਾਲ ਕਾਸੇ ਨਾਲ ਬੰਨ੍ਹ ਕੇ ਨਾ ਰੱਖ ਦਿਉ, ਫਿਰ ਉੱਪਰ ਮਤਲਬ ਧੁੱਪ ਲਵਾਓ ਇਹਨੂੰ ਚੰਗੀ ਤਰ੍ਹਾਂ, ਉੱਪਰ ਢੱਕਣ ਨਾਲ ਬੰਦ ਕਰ ਦਿਉ। ਚਾਹੇ ਜੇ ਐਵੇਂ ਵੀ ਕਰ ਸਕਦੇ, ਐਵੇਂ ਵੀ ਜਿਹਨੂੰ ਜ਼ਿਆਦਾ ਉਹ ਝੰਜਟ ਲੱਗਦਾ ਤਾਂ ਆਪਾਂ ਇਸੇ ਤਰੀਕੇ ਨਾਲ ਵੀ ਕਰ ਸਕਦੇ ਹਾਂ। ਜੇ ਕੰਚ ਦੇ ਬਰਤਨ ਹੁੰਦੇ ਨੇ ਜ਼ਿਆਦਾ ਵਧੀਆ, ਬਟ ਮੈਂ ਰਾਤ ਨੂੰ ਹੀ ਪਾਇਆ ਸੀਗਾ ਅਚਾਰ, ਅਤੇ ਜਿਸ ਟਾਈਮ ਮੈਨੂੰ ਟਾਈਮ ਮਿਲਿਆ ਨਾ ਉਸ ਟਾਈਮ ਚਲੋ ਮੇਰੀ ਬੇਟੀ ਪਈ ਸੀਗੀ ਤਾਂ ਮੈਂ ਉਸੇ ਟਾਈਮ ਚਲੋ ਪਾ ਲਿਆ। ਅਤੇ ਇੱਕ ਡੱਬਾ ਤਾਂ ਮੈਨੇ ਦੂਸਰਾ ਬਿਨਾਂ ਮਿੱਠੇ ਤੋਂ ਮੈਨੇ ਉਹ ਰੱਖਤਾ ਸੀ ਕੱਢ ਕੇ, ਕਿਉਂਕਿ ਇਹਨਾਂ ਨੂੰ ਪਸੰਦ ਨਹੀਂ ਹੈਗਾ ਮਿੱਠਾ ਪਾਉਣਾ ਵਿੱਚ। ਜ਼ਿਆਦਾ ਖੱਟਾ ਵਗੈਰਾ ਵੀ ਹੋਵੇ ਉਹ ਵੀ ਚੱਲ ਜਾਂਦਾ ਇਹਨੂੰ, ਉਹ ਖਾਂਦੇ ਨੇ, ਮਿੱਠਾ ਜ਼ਿਆਦਾ ਪਸੰਦ ਨਹੀਂ ਹੈਗਾ ਇਹਨਾਂ ਨੂੰ। ਮੈਂ ਤਾਂ ਇਸ ਕਰਕੇ ਮਿੱਠਾ ਪਾਇਆ, ਥੋੜ੍ਹੀ ਜਿਹੀ ਖਟਾਸ ਘੱਟ ਜੂਗੀ ਚਲੋ, ਬਸ ਜੇ ਠੀਕ ਲੱਗਿਆ ਤਾਂ ਉਹਦੇ ਵਿੱਚ ਵੀ ਆਪਾਂ ਮਿੱਠਾ ਪਾ ਦਾਂਗੇ। 2 ਚਮਚ ਚੀਨੀ ਜਾਂ ਵੱਧ, ਕਿਉਂਕਿ ਮੇਰਾ ਵੱਧ ਅਚਾਰ, ਉਸ ਹਿਸਾਬ ਨਾਲ ਮੈਨੇ ਥੋੜ੍ਹਾ ਜਿਹਾ ਪਾਇਆ। 2 ਚਮਚ ਬਹੁਤ ਹੁੰਦੇ ਨੇ ਕਿੱਲੋ ਵਿੱਚ। 2 ਚਮਚ ਚੀਨੀ ਜਾਂ ਸ਼ੱਕਰ ਦੇ ਪਾ ਸ਼ੱਕਰ ਵੀ ਪਾ ਸਕਦੇ ਹਾਂ ਆਪਾਂ। ਮੈਨੇ ਚੀਨੀ ਸੀ, ਚੀਨੀ ਪਾਤੀ ਮੈਨੇ, ਜੋ ਉਸ ਟਾਈਮ 'ਤੇ ਮੇਰੇ ਕੋਲ ਅਵੇਲੇਬਲ ਸੀ ਚੀਜ਼ਾਂ। ਆਪਾਂ ਘਰੇ ਜਿਹੜੀ ਚੀਜ਼ਾਂ ਅਵੇਲੇਬਲ ਹੁੰਦੀਆਂ ਉਹਦੇ ਵਿੱਚ ਹੀ ਆਪਾਂ ਇਹ ਅਚਾਰ ਬਣ ਕੇ ਤਿਆਰ ਹੋ ਜਾਂਦਾ, ਕੋਈ ਔਖਾ ਨਹੀਂ। ਜੇ ਘੱਟ ਹੋਵੇ ਆਪਣੇ ਕੋਲ ਸਮਾਨ, ਘੱਟ ਵੀ ਪਾ ਸਕਦੇ ਹਾਂ ਆਪਣੇ ਉਹਦੇ, ਬਟ ਮਤਲਬ ਜਿਵੇਂ ਹੁਣ ਜਿਹੜਾ ਮੈਨੇ ਸਾਰਾ ਸਮਾਨ ਪਾਇਆ ਉਹ ਆਪਾਂ ਵੀ ਅਚਾਰ ਐਨ ਵਧੀਆ ਬਣਦਾ, ਬਣ ਕੇ ਤਿਆਰ ਹੁੰਦਾ ਗਾ। ਬਾਕੀ ਮੇਰੇ ਭੈਣਾਂ ਨੂੰ ਪਤਾ ਹੀ ਹੋਊਗਾ, ਮੈਂ ਕਿਹੜਾ ਕੋਈ ਨਵੀਂ ਦੱਸਣ ਲੱਗੀ ਹਾਂ ਅਚਾਰ। ਬਸ ਥੋੜ੍ਹਾ ਜਿਹਾ ਸੀਗਾ ਆਪਾਂ ਸ਼ੇਅਰ ਕਰ ਦਈਏ ਚਲੋ ਹੈ ਨਾ।
ਰੱਜੀ ਰੋਂਦੀ ਤਾਂ ਨਹੀਂ ਕੁੜੀ?
ਕਈ ਦਿਨਾਂ ਤੋਂ ਵੀਡੀਓ ਵਗੈਰਾ ਵੀ ਨਹੀਂ ਆ ਰਹੀ ਸੀਗੀ ਮੇਰੀ, ਤਾਂ ਜਿਹੜੇ ਭੈਣਾਂ ਜੁੜੇ ਹੋਏ ਨੇ ਚਲੋ ਹੈ ਨਾ।
ਮੈਂ ਰੋਂਦੀ ਤਾਂ ਨਹੀਂ, ਰੋਂਦੀ ਤਾਂ ਨਹੀਂ ਹੈਗੀ।
ਅਤੇ ਮੇਰੀ ਵੀਡੀਓ ਪਲੀਜ਼ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਪਲੀਜ਼ ਮੇਰੇ ਚੈਨਲ ਨੂੰ ਸਾਰੇ ਸਬਸਕ੍ਰਾਈਬ ਕਰ ਲਓ ਜਿਹੜੇ ਜਿਹੜੇ ਮੇਰੀ ਵੀਡੀਓ ਦੇਖ ਰਹੇ ਨੇ। ਅਤੇ ਅੱਗੇ ਤੋਂ ਕੋਸ਼ਿਸ਼ ਕਰਿਆ ਕਰੂੰਗੀ ਮੈਂ ਕੰਟੀਨਿਊ ਕਰਨ ਦੀ ਚੈਨਲ 'ਤੇ ਰੋਜ਼, ਮਤਲਬ ਕੰਟੀਨਿਊ ਰਹਿਣ ਦੀ ਕੋਸ਼ਿਸ਼ ਕਰੂੰਗੀ ਮੈਂ। ਮੇਰੀ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੇ ਨਾਲ ਜੁੜੀਆਂ ਹੋਈਆਂ ਨੇਗੀਆਂ। ਪਲੀਜ਼ ਜਿਹੜੀ ਬੈਕ ਹੋਰ ਨੋਇਜ਼ ਆ ਰਹੀ ਹੈ, ਪਲੀਜ਼ ਉਹ ਕਰਿਓ, ਇਹਨੂੰ ਇਗਨੋਰ ਕਰਿਓ ਪਲੀਜ਼। ਅਤੇ ਇਸ ਟਾਈਮ ਮੈਨੂੰ ਟਾਈਮ ਸੀਗਾ, ਮੇਰੀ ਬੇਟੀ ਵੀ ਸੁੱਤੀ ਹੋਈ ਸੀ, ਮੈਂ ਇਸ ਕਰਕੇ ਵੀਡੀਓ ਉਹ ਕਰ ਰਹੀ ਹਾਂ ਐਡਿਟ। ਅਤੇ ਤੁਹਾਡੇ ਹੋਰ ਸਾਰੀਆਂ ਵੀਡੀਓ ਜਿਹੜੀਆਂ ਮੇਰੇ ਭੈਣਾਂ ਹੋਰ ਪਾਉਂਦੀਆਂ ਨੇ, ਉਹਨਾਂ ਦੀ ਵੀ ਮੈਂ ਜੁੜੀਆਂ ਹੋਈਆਂ ਜਿਨ੍ਹਾਂ ਨਾਲ, ਉਹਨਾਂ ਦੀ ਵੀਡੀਓ ਮੈਂ ਬਹੁਤ ਦੇਖਦੀ ਰਹਿੰਦੀ ਹਾਂ। ਜਿੰਨਾ ਕੁ ਵੀ ਟਾਈਮ ਮਿਲਦਾ ਆਪਾਂ ਕੱਢਦੇ ਹਾਂ। ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅਤੇ ਬਸ ਇੱਥੇ ਹੁਣ ਮੇਰੇ ਕੋਲ ਨਿੰਬੂ ਬਚੇ ਪਏ ਸੀ, ਉਹ ਵੀ ਆਪਾਂ ਇਸੇ ਮਸਾਲੇ ਦੇ ਵਿੱਚ ਹੀ ਪਾ ਲਾਂਗੇ। ਉਹ ਆਪਾਂ ਅਗਲੀ ਵੀਡੀਓ 'ਚ ਦਿਖਾਉਂਗੀ ਮੈਂ, ਥੋੜ੍ਹੀ ਜਿਹੀ ਛੋਟੀ ਹੋਊਗੀ ਉਹ ਵੀਡੀਓ, ਕਿਉਂਕਿ ਮਸਾਲਾ ਵਗੈਰਾ ਤਾਂ ਸਾਰਾ ਤਿਆਰ ਹੀ ਆ। ਅਤੇ ਇਸੇ ਵਿੱਚ ਆਪਾਂ ਪਾ ਦਾਂਗੇ, ਫਿਰ ਮਸਾਲੇ 'ਚ ਮਿਕਸ ਕਰ ਦਾਂਗੇ, ਇਹ ਅਚਾਰ ਕੱਢ ਦਾਂਗੇ ਆਪਾਂ।
ਮੇਰੀ ਭੈਣਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੀ ਵੀਡੀਓਜ਼ ਦੇਖ ਰਹੀਆਂ ਨੇ ਅਤੇ ਮੇਰੀ ਵੀਡੀਓ ਨੂੰ ਟਾਈਮ ਦੇਣ ਲਈ ਬਹੁਤ ਬਹੁਤ thank you. ਅੱਜ ਲਈ ਇੰਨੇ ਹੀ ਅਤੇ ਅੱਗੇ ਤੋਂ ਹੋਰ ਕੰਟੀਨਿਊ ਕਰਦੇ ਹਾਂ ਵੀਡੀਓਜ਼ ਬਣਾਉਣੀ ਆ। ਨਿੰਬੂ ਸੀਗੇ ਥੋੜ੍ਹੇ ਜਿਹੇ, ਮੈਂ ਧੋਏ ਸੀਗੇ, ਹੁਣੇ ਪਏ ਸੀਗੇ ਘਰ ਦੇ ਨਿੰਬੂ ਹੀ ਨੇ ਅਤੇ ਸਾਡੇ ਉੱਧਰਲੇ ਘਰ ਲੱਗੇ ਹੋਏ ਨੇ, ਮੰਮੀ ਤੋੜ ਕੇ ਲਿਆਏ ਸੀਗੇ। ਚਲੋ ਮੈਂ ਕਿਹਾ ਫਿਰ ਇਹ ਵੀ ਪਾ ਲਾਂਗੇ ਅਚਾਰ, ਹੈ ਨਾ। ਚਲੋ, thank you.